ਕੀ ਨੋ ਮੈਂ ਜੈਕ ਕੋਲ ਕੋਈ ਚੀਜ਼ ਨਹੀਂ ਕੀ ਕੀ ਕਹਿਣਾ ਚਾਹੁੰਦੀ ਹਾਂ ਨਹੀਂ ਕਹਿਣਾ ਚਾਹੀਦੀ ਕਿ ਮੇਰਾ ਫੋਨ ਬਾਅਦ ਵਿੱਚ ਮੇਰੇ ਕੋਲ ਸਨੀ ਬਹੁਤ ਹੈਲਪ ਕੀਤੀ ਹੈ ਕਿ ਮੇਰਾ ਇਸ ਮੇਰੇ ਤੱਕ ਪਹੁੰਚਦਾ ਕਿ ਕੋਈ ਚਿੰਤਾ ਨਹੀਂ ਆ ਰਹੀ ਇਹ ਮੇਰਾ ਸ਼ੁਕਰਵਾਨੀ ਡਿਗ ਪੇਸ਼ ਨਹੀਂ ਕਰੀ ਚਾਹੁੰਦੀ ਵਿੱਚ ਤੁਸੀਂ ਕੀ ਕੀਤਾ ਤੇ ਮੈਂ ਸ਼ਨੀਵਾਰ ਨੂੰ ਕੰਪਲੇਨ ਫਾਈਲ ਕਰਵਾਈ ਤੇ ਮੇਰਾ ਵਿਦਿੰਨਾ ਵੀਕ ਨੂੰ ਫੋਨ ਲੱਗ ਗਿਆ ਸੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਆਪ ਜੀ ਅੱਜ ਅਸੀਂ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ 2023 ਤੋਂ ਲੈ ਕੇ ਹੁਣ ਤੱਕ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਦੀ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਆਫ ਇੰਡੀਆ ਦੀ ਜਿਹਦੇ ਚ ਗੁੰਮ ਹੋਏ ਮੋਬਾਈਲਸ ਨੂੰ ਆਨਲਾਈਨ ਜਿਹੜੇ ਲੋਕ ਅਪਲਾਈ ਕਰਦੇ ਆ ਭਾਵੇਂ ਸੁਵਿਧਾ ਕੇਂਦਰ ਤੇ ਜਾ ਕੇ ਕਰਨ ਜਾਂ ਸਾਂਝ ਕੇਂਦਰ ਤੋਂ ਜਾਂ ਆਨਲਾਈਨ ਉਹਨਾਂ ਨੂੰ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਕੰਟੀਨਿਊਸਲੀ ਉਹਨਾਂ ਨੂੰ ਮਾਨੀਟਰ ਕਰਕੇ ਜਿਹੜੇ ਰਾਈਟਫੁੱਲ ਓਨਰ ਜਦੋਂ ਵੀ ਗਵਾਚੇ ਹੋਏ ਫੋਨ ਮਿਲਦੇ ਆ ਉਹਨਾਂ ਨੂੰ ਅਸੀਂ ਵੰਡੇ ਹੁੰਦੇ ਆ ਬੁਲਾ ਕੇ ਤੇ ਅਸੀਂ ਪਿਛਲੇ ਸਾਲ ਤੋਂ ਰੈਗੂਲਰ ਬੇਸਿਸ ਤੇ ਕੰਟੀਨਿਊ ਕਰ ਰਹੇ ਹਾਂ ਔਰ ਅੱਜ ਅਸੀਂ ਸਾਡੀ ਸਾਂਝ ਦੀ ਟੀਮ ਨੇ 2 22 ਜਿਹੜੇ ਗਵਾਚੇ ਫੋਨ ਸੀਗੇ ਉਹਨਾਂ ਨੂੰ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਬੁਲਾ ਕੇ ਵੰਡਿਆ ਹੈ ਔਰ ਇਹਨਾਂ ਦੀ ਕੀਮਤ 25 ਲੱਖ ਤੋਂ ਉੱਪਰ ਦੀ ਹੈ ਟੋਟਲ ਔਰ ਮੈਂ ਇਹ ਦੱਸਣਾ ਚਾਹਾਂਗੀ ਕਿ 2023 ਤੋਂ ਲੈ ਕੇ ਹੁਣ ਤੱਕ ਅਸੀਂ 1052 ਅਜਿਹੇ ਲੌਸਟ ਫੋਨਸ ਹੈ ਜਿਨ੍ਹਾਂ ਨੂੰ ਲੱਭ ਕੇ ਉਹਨਾਂ ਦੇ ਓਨਰਸ ਦੇ ਹਵਾਲੇ ਕੀਤਾ ਸੋ ਸਾਡੀ ਸਾਂਸ ਟੀਮ ਨੂੰ ਮੈਂ ਲੀਡ ਬਾਈ ਐਸਪੀ ਐਸਪੀ ਹੈਡਕ quarters ਮੁਬਾਰਕਬਾਦ ਦੇਣਾ ਚਾਹਾਂਗੀ ਕਿ ਬਹੁਤ ਵਧੀਆ ਕੰਮ ਕਰ ਰਹੇ ਐਂਡ ਆਈ ਹੋਪ ਕਿ ਸਾਡਾ ਇਹ ਉਪਰਾਲਾ ਵੱਧ ਤੋਂ ਵੱਧ ਜਿਹੜੇ ਬਠਿੰਡਾ ਦੇ ਸਿਟੀਜ਼ਨਸ ਆ ਜਿਨ੍ਹਾਂ ਦੇ ਮੋਬਾਈਲ ਘਾਟੇ ਹੈ ਔਰ ਉਹਨਾਂ ਨੇ ਸੀਆਈਆਰ ਦੀ ਜਿਹੜੀ ਫੈਸਿਲਿਟੀ ਹੈ ਉਹਨੂੰ ਯੂਟਿਲਾਈਜ਼ ਕੀਤਾ ਹੈ ਇਹਦੇ ਲਈ ਉਹਨਾਂ ਦਾ ਵੀ ਤਨਵਾ ਦਿਣਾ ਚਾਹਾਂਗੀ ਐਂਡ ਆਈ ਕੰਗ੍ਰੈਚੂਲੇਟ them ਕਿ ਉਹਨਾਂ ਦੇ ਫੋਨਸ ਲੱਭ ਕੇ ਇਹਨੇ ਥਾਣੇ ਨੂੰ ਸੱਤ ਵਜੇ ਸੱਤ ਵਜੇ ਕੋਤਵਾਲੀ ਥਾਣੇ ਦੇ बिकॉज ਇਹ ਸ਼ਹਿਰੀ ਏਰੀਆ ਕਰਕੇ ਇੱਥੇ ਲੋਕਾਂ ਨੂੰ ਥੋੜੀ ਅਵੇਅਰਨੈਸ ਵੀ ਹੈ ਤੇ ਰਿਪੋਰਟਿੰਗ ਵੀ ਕਰਦੇ ਆ ਤੇ ਸਾਡੀ ਟੀਮ ਵੀ ਬਹੁਤ ਐਕਟਿਵ ਹੈ ਅੱਜ ਵੀ ਸਭ ਤੋਂ ਜ਼ਿਆਦਾ ਕੋਤਵਾਲੀ ਥਾਣੇ ਦੇ ਕੁਚੇ ਫੋਨ ਮਿਲੇ ਜੇ ਬਾਕੀ ਆਪਾਂ ਕੋਸ਼ਿਸ਼ ਕਰੀ ਕਿ ਜੇ ਮੈਂ ਤੁਹਾਨੂੰ ਨਹੀਂ ਕਰੇ ਅਸੀਂ ਜੇ ਹਰ ਬਰੀ اور इवन ਆਪਣੇ سوشل میڈیا ਦੇ ਰਾਹੀਂ ਜਾਂ ਤੁਹਾਡੀ ਮੀਡੀਆ ਰਿਟਰਨਿਟੀ ਦੇ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ ਕਿ ਬਹੁਤ ਹੀ ਵਧੀਆ ਫੈਸਿਲਿਟੀ ਹੈ ਇਹਦੇ ਚ ਆਨਲਾਈਨ ਰਜਿਸਟਰਡ ਹੁੰਦਾ ਹੈ ਜਾਂ ਤੁਸੀਂ ਸਾਂਝ ਚ ਜਾ ਕੇ ਰਿਪੋਰਟ ਕਰ ਸਕਦੇ ਹੋ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਸਾਂਝ ਕੇਂਦਰ ਹੁੰਦੇ ਆ ਔਰ ਸਾਡੀ ਟੀਮਸ ਉਹਨਾਂ ਨੂੰ ਫੋਨਸ ਨੂੰ ਆਪਣੇ ਇਕਵਿਪਮੈਂਟ ਦੇ ਰਾਹੀਂ ਮੋਨੀਟਰ ਕਰਦੀ ਹੈ ਜਦੋਂ ਵੀ ਇਹ ਫੋਨ ਲੱਭ ਜਾਂਦੇ ਅਸੀਂ ਉਹ ਕਨਸਰਨਡ ਪਾਰਟੀ ਨੂੰ ਸਿਟੀਜ਼ਨਸ ਨੂੰ ਬੁਲਾ ਕੇ ਇਦਾਂ ਦੇ ਸਮਾਰੋਹ ਕਰਕੇ ਉਹਨਾਂ ਨੂੰ ਵਾਪਸ ਕਰ ਦਿੰਦੇ ਹੈ ਜਿਹੜੇ ਤਕਾਂਦਾਰਾਂ ਨੂੰ ਜਿਹਦੇ ਚੋਰੀ ਦੇ ਮੋਬਾਈਲ ਮਿਲਦੇ ਆਉਂਦੇ ਆ ਘੋੜੇ ਭਾਲੇ ਲੋਕਾਂ ਨੂੰ ਫ੍ਰੀ ਵੀ ਮਿਲਦੀ ਹੈ ਕੀ ਕੀ ਸਰਦੋਂ ਉਹ ਜੀ ਇਸ ਤਰ੍ਹਾਂ ਦੇ ਕੇਸਸ ਤੇ ਵੱਖਰੇ ਸੈਕਸ਼ਨ ਹੁੰਦੇ ਬਟ ਅੱਜ ਜਿਹੜੇ ਇੱਥੇ ਲੋਕੀ ਆਏ ਉਹਨਾਂ ਦੇ ਆਪਣੇ ਮੋਬਾਈਲ ਘਵਾਚੇ ਸੀਗੇ ਜੋ ਉਹਨਾਂ ਨੂੰ ਅਸੀਂ ਹੈਂਡਓਵਰ ਕੀਤੇ ਸੈਂਕਿਊਰ